Khanna ਸ਼ਹਿਰ 'ਚ ਪਲਾਟ ਦੇ ਮਾਲਕ ਵੱਲੋਂ ਵੱਡੇ ਵੱਡੇ ਦਰਖਤਾਂ ਨੂੰ ਵੱਢ ਕੇ ਮਕਾਨ ਦੁਕਾਨ ਬਣਾਉਣ ਲਈ ਨੀਹਾਂ ਦੀ ਖੁਦਾਈ ਕਰਵਾਈ ਜਾ ਰਹੀ ਹੈ। ਇਹ ਮੌਕਾ ਹੈ ਸਪਰਿੰਗ ਡੇਲ ਸਕੂਲ ਰੋਡ Khanna ਵਿਖੇ ਸਹਾਰਾ ਹਸਪਤਾਲ ਦੇ ਬਿਲਕੁਲ ਸਾਹਮਣੇ। ਦੱਸ ਦਈਏ ਕਿ Khanna ਦੇ ਸਪਰਿੰਗ ਡੇਲ ਸਕੂਲ ਰੋਡ ਤੇ ਸਹਾਰਾ ਹਸਪਤਾਲ ਦੇ ਸਾਹਮਣੇ ਵੱਡੇ ਵੱਡੇ ਦਰਖਤ ਵੱਡੀ ਗਿਣਤੀ 'ਚ ਵੱਢ ਦਿੱਤੇ ਗਏ ਹਨ। ਇੱਕ
ਅਗਲੇ ਨੇ ਮਕਾਨ ਪਾਉਣੇ ਹੈ ਜੀ।
ਉਹ ਯਾਰ ਮਕਾਨ, ਤੂੰ ਜਵਾਬ ਕਿਹੜਾ ਦਿੰਦਾ ਵੀ ਮਕਾਨ ਪਾਉਣਾ ਅਗਲੇ ਨੇ? ਤੂੰ ਕਿਹੜੀ ਅਥਾਰਟੀ ਨਾਲ ਕਹਿ ਰਿਹਾ ਇਹ?
ਆ ਰਹੇ ਆ ਰਹੇ ਬਾਊ ਜੀ, ਆ ਰਹੇ।
ਨਹੀਂ ਨਹੀਂ, ਤੂੰ ਕਿਹੜੀ ਅਥਾਰਟੀ ਨਾਲ ਕਹਿ ਰਿਹਾ ਇਹ ਗੱਲ?
ਤੂੰ ਦੱਸ ਕਿਵੇਂ ਕਹਿ
ਹੈਗਾ ਵਿੱਚ ਬੋਲਣ ਦਾ ਕੋਈ?
ਨਹੀਂ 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 ਸਰ।
ਤੂੰ ਦੱਸ ਦੇ ਜੇ ਗੱਲ ਕੋਈ ਤੈਨੂੰ ਲੱਗਦੀ ਆ।
ਨਹੀਂ ਨਹੀਂ ਨਹੀਂ,
ਮਕਾਨ ਪਾਉਣਾ, ਤੂੰ ਜ਼ਿਆਦਾ ਸੁਭ ਚਿੰਤਕ ਬਣਿਆ ਫਿਰਦਾ ਵਾ।
ਬਿਲਕੁਲ ਇਹ ਤੇ ਐਕਸ਼ਨ ਹੋਣਾ ਚਾਹੀਦਾ ਜੀ, ਐਕਸ਼ਨ ਹੋਣਾ ਚਾਹੀਦਾ।
ਉਹ ਨਹੀਂ ਨਹੀਂ।
ਮਤਲਬ ਅਸੀਂ ਤਾਂ ਵ੍ਰਿਕਸ਼ ਲਗਾਉਂਦੇ ਹਾਂ। ਆ ਸਾਹਮਣੇ ਅੱਜ ਕੰਮ ਤੇ ਆਉਂਦਿਆਂ ਨੂੰ ਆਪਣੇ ਵੱਡੇ ਹੋਏ ਵ੍ਰਿਕਸ਼ ਸਾਨੂੰ ਦੇਖਣੇ ਪਏ ਨੇ। ਬਹੁਤ ਜ਼ਿਆਦਾ ਆਪਣੇ ਮਨ ਖਰਾਬ ਹੋਇਆ ਇਹ ਚੀਜ਼ ਨੂੰ ਦੇਖ ਕੇ।
ਦੇਖੋ ਤੁਸੀਂ, ਪਹਿਲਾਂ ਹੀ ਦਰਖਤਾਂ ਦੀ ਬਹੁਤ ਘਾਟ ਆ, ਅਸੀਂ ਤਾਂ ਦਰਖਤ ਲਾ ਰਹੇ ਆ, ਇਹ ਪਲੇ ਪਲੇ ਦਰਖਤ ਵੱਢਦੇ, ਪਤਾ ਨਹੀਂ ਕੀ ਪਰਮਿਸ਼ਨ ਕਿਤੋਂ ਲਈ ਆ ਕਿਤੋਂ ਨਹੀਂ। ਤਾਂ ਤੁਹਾਡੇ ਦੱਸਣ ਨਾਲ ਮੈਨੂੰ ਪਤਾ ਲੱਗਿਆ। ਮੈਂ ਤਾਂ ਕਹਿੰਦਾ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਬੰਦਿਆਂ ਨੇ ਇਹ ਦਰਖਤ ਵੱਢੇ ਨੇ ਬਿਨਾਂ ਪਰਮਿਸ਼ਨ ਤੋਂ। ਆ ਇਹਨਾਂ ਦਾ ਠੇਕੇਦਾਰ ਲੱਗਿਆ ਹੋਇਆ, ਤੁਸੀਂ ਸੁਣਿਆ ਹੋਊਗਾ ਪਹਿਲਾਂ, ਕਹਿੰਦਾ ਅਗਲੇ ਨੇ ਮਕਾਨ ਤਾਂ ਪਾਉਣਾ ਹੀ ਆ ਜੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਸ਼ਹਿਰ 'ਚ ਪਲਾਟ ਦੇ ਮਾਲਕ ਵੱਲੋਂ ਵੱਡੇ ਵੱਡੇ ਦਰਖਤਾਂ ਨੂੰ ਵੱਢ ਕੇ ਮਕਾਨ ਦੁਕਾਨ ਬਣਾਉਣ ਲਈ ਨੀਹਾਂ ਦੀ ਖੁਦਾਈ ਕਰਵਾਈ ਜਾ ਰਹੀ ਹੈ। ਇਹ ਮੌਕਾ ਹੈ ਸਪਰਿੰਗ ਡੇਲ ਸਕੂਲ ਰੋਡ Khanna ਵਿਖੇ ਸਹਾਰਾ ਹਸਪਤਾਲ ਦੇ ਬਿਲਕੁਲ ਸਾਹਮਣੇ। ਦੱਸ ਦਈਏ ਕਿ Khanna ਦੇ ਸਪਰਿੰਗ ਡੇਲ ਸਕੂਲ ਰੋਡ ਤੇ ਸਹਾਰਾ ਹਸਪਤਾਲ ਦੇ ਸਾਹਮਣੇ ਵੱਡੇ ਵੱਡੇ ਦਰਖਤ ਵੱਡੀ ਗਿਣਤੀ 'ਚ ਵੱਢ ਦਿੱਤੇ ਗਏ ਹਨ। ਇੱਕ ਪਾਸੇ ਵਾਤਾਵਰਣ ਪ੍ਰੇਮੀ ਲੱਖਾਂ ਦੀ ਤਾਦਾਦ 'ਚ ਬੂਟੇ ਲਾ ਰਹੇ ਹਨ ਅਤੇ ਪੰਜਾਬ ਸਰਕਾਰ ਅਤੇ ਵਾਤਾਵਰਣ ਪ੍ਰੇਮੀਆਂ ਵੱਲੋਂ ਸਮੇਂ-ਸਮੇਂ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਹਰੇਕ ਦੁਕਾਨਦਾਰ, ਹਰੇਕ ਮੁਹੱਲੇ 'ਚ ਹਰੇਕ ਘਰ ਵਾਲੇ ਨੂੰ ਆਪਣੇ ਦਰਵਾਜ਼ੇ ਗੇਟ ਦੇ ਅੱਗੇ ਦੋ ਦੋ ਬੂਟੇ ਘੱਟੋ ਘੱਟ ਲਗਾਉਣੇ ਚਾਹੀਦੇ ਹਨ। ਪਰੰਤੂ ਕੁਝ ਲੋਕ ਇਸ ਗੱਲ ਤੋਂ ਬੇਖਬਰ ਅਜਿਹੇ ਵੀ ਹਨ ਜੋ ਪਲੇ ਪਲਾਏ ਵੱਡੇ ਵੱਡੇ ਦਰਖਤਾਂ ਨੂੰ ਵੱਢ ਰਹੇ ਹਨ। ਉਲਟਾ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰਦੇ ਹੋਏ ਬਹੁਤ ਹੀ ਲਾਪਰਵਾਹੀ ਭਰਿਆ ਜਵਾਬ ਦਿੰਦੇ ਹਨ ਕਿ ਜੇ ਕਿਸੇ ਦੇ ਪਲਾਟ 'ਚ ਬੂਟੇ ਲੱਗੇ ਹੋਏ ਨੇ ਹੋਏ ਹਨ ਤਾਂ ਫਿਰ ਉਹ ਮਕਾਨ ਵੀ ਨਾ ਬਣਾ- ਬਣਾਵੇ। ਇਸ ਤਰ੍ਹਾਂ ਤਾਂ ਕਈਆਂ ਦੇ ਪਲਾਟਾਂ 'ਚ ਦਰਖਤ ਲੱਗੇ ਹੋ- ਹੋਣੇ ਨੇ ਕਿ ਉਹ ਮਕਾਨ ਨਾ ਬਣਾਉਣ। ਦੂਜੇ ਪਾਸੇ ਵਾਤਾਵਰਨ ਪ੍ਰੇਮੀਆਂ ਦਾ ਕਹਿਣਾ ਕਿ ਦਰਖਤ ਵੱਢਣ ਦੀ ਬਜਾਏ ਇਹ ਦਰਖਤ ਨਿਕਲਵਾ ਕੇ ਕਿਤੇ ਹੋਰ ਜਗ੍ਹਾ ਲਗਵਾਏ ਜਾ ਸਕਦੇ ਸਨ। ਇਸ ਸੰਬੰਧੀ ਮੌਕੇ ਤੇ ਖੁਦ ਪਹੁੰਚੇ ਵਾਰਡ ਦੇ ਕੌਂਸਲਰ ਸੁਖਮਨਜੀਤ ਸਿੰਘ ਦਾ ਕਹਿਣਾ ਕਿ ਪਤਾ ਨਹੀਂ ਇਹ ਕਿਸ ਵਿਭਾਗ ਦੇ ਅਧਿਕਾਰੀਆਂ ਨੇ ਇਹ ਦਰਖਤ ਵੱਢਣ ਦੀ ਇਜਾਜ਼ਤ ਦਿੱਤੀ ਹੈ। ਜਿਨ੍ਹਾਂ ਨੇ ਵੀ ਬਿਨਾਂ ਇਜਾਜ਼ਤ ਤੋਂ ਦਰਖਤ ਵੱਢੇ ਨੇ, ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਦੂਜੇ ਪਾਸੇ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਪੀਓ ਚਰਨਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਕਿ ਨਗਰ ਕੌਂਸਲ ਦੇ ਅਧਿਕਾਰੀ ਭੇਜ ਕੇ ਹੁਣੇ ਪਤਾ ਕਰਵਾਉਂਦੇ ਹਾਂ।
ਅਤੇ ਅਗਰ ਅਜਿਹੀ ਗੱਲਬਾਤ ਹੈ ਤਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਯਾਰ, ਅਗਲੇ ਨੇ ਮਕਾਨ ਪਾਉਣੇ ਹੈ ਜੀ।
ਉਹ ਯਾਰ ਮਕਾਨ, ਤੂੰ ਜਵਾਬ ਕਿਹੜਾ ਦਿੰਦਾ ਵੀ ਮਕਾਨ ਪਾਉਣਾ ਅਗਲੇ ਨੇ? ਤੂੰ ਕਿਹੜੀ ਅਥਾਰਟੀ ਨਾਲ ਕਹਿ ਰਿਹਾ ਇਹ?
ਆ ਰਹੇ हैं, आ रहे हैं बाबू जी, आ रहे हैं।
ਨਹੀਂ ਨਹੀਂ, ਤੂੰ ਕਿਹੜੀ ਅਥਾਰਟੀ ਨਾਲ ਕਹਿ ਰਿਹਾ ਇਹ ਗੱਲ ਵੀ ਮਕਾਨ ਪਾਉਣਾ
ਤੂੰ ਦੱਸ ਕਿਵੇਂ ਕਹਿ ਰਿਹਾ?
मैं तो कुछ नहीं किया।
ਅਗਲੇ ਨੇ?
मैं कहा मैं कहा चल मैं
ਤੂੰ ਇਤਨੀ ਹੈ,
ਤੂੰ ਕੌਣ ਹੈ?
ठेकेदार।
ਹੈਂ?
ਤੇਰਾ ਮਤਲਬ ਹੈਗਾ ਵਿੱਚ ਬੋਲਣ ਦਾ ਕੋਈ?
नहीं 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 चलो।
ਤੂੰ ਦੱਸ ਦੇ ਜੇ ਗੱਲ ਕੋਈ ਤੈਨੂੰ ਲੱਗਦੀ ਆ।
नहीं नहीं नहीं, और नहीं नहीं जी, कोई।
ਮਕਾਨ ਪਾਉਣਾ, ਤੂੰ ਜ਼ਿਆਦਾ ਸ਼ੁਭ ਚਿੰਤਕ ਬਣਿਆ ਫਿਰਦਾ ਵਾ। ਪਹਿਲਾਂ ਹੀ ਗਲੋਬਲ ਵਾਰਮਿੰਗ ਦਾ ਖਤਰਾ, ਪਹਿਲਾਂ ਦਰਖਤ ਨਹੀਂ ਆਏ, ਤੁਸੀਂ ਆ ਪੱਟੇ ਪਏ ਨੇ ਦਰਖਤ।
ਲੱਖੋਂ ਦਰਖਤ ਲਾ ਰਿਹਾ ਤੁਮ, ਅ, ਪਲੇ ਪਲਾਏ ਦਰਖਤ ਵੱਢ ਰਹੇ ਹੋ।
ਹਾਂਜੀ, ਕੀ ਨਾਂ ਹੈ?
ਹਰਜਿੰਦਰ ਕੁਮਾਰ ਜੀ।
ਜਾਈ ਮੈਂ ਕਿਹਾ ਉਹਨੂੰ।
ਅੱਛਾ, ਇਹ ਅ, ਦਰਖਤ ਤੁਸੀਂ ਦੇਖ ਰਹੇ ਹੋ ਪਿੱਛੇ ਵੱਢੇ ਜਾਂਦੇ ਨੇ, ਵੱਡੇ ਵੱਡੇ ਦਰਖਤ ਨੇ ਔਰ ਸਰਕਾਰ ਐਡੇ ਐਡੇ ਬੂਟੇ ਲਾ ਰਹੀ, ਲੱਖਾਂ ਦੀ ਤਾਦਾਦ ਤੇ ਬੂਟੇ ਲਵਾ ਰਹੀ ਹੈ। ਹਰੇਕ ਦੁਕਾਨਦਾਰ ਲਾਵੇ, ਹਰੇਕ ਕੋਈ ਅ, ਆਪਣੇ ਘਰ ਦੇ ਅੱਗੇ ਬੂਟੇ ਲਗਾਵੇ, ਲੇਕਿਨ ਇਹ ਸ- ਤੁਸੀਂ ਦੇਖ ਰਹੇ ਹੋ ਸ਼ਰੇਆਮ ਵੱਢੇ ਜਾ ਰਹੇ ਨੇ ਬੂਟੇ। ਕੀ ਕਹਿਣਾ ਇਸ ਸੰਬੰਧੀ?
ਵੀਰ ਜੀ, ਆਪਣੇ ਚਲੋ ਇਹ ਆਪਣੇ ਕਿਸੇ ਦਾ ਪਲਾਟ ਹੈ, ਵਿੱਚ ਵ੍ਰਿਕਸ਼ ਖੜੇ ਸੀਗੇ, ਲੇਕਿਨ ਜੇ ਇਹ ਸਲਾਹ ਕਰਦੇ ਤਾਂ ਕੰਪਲੀਟ ਇਹ ਨਿਕਲ ਕੇ ਕਿਤੇ ਹੋਰ ਲੱਗ ਸਕਦੇ ਸੀਗੇ। ਆਪਣੇ ਪਰਮਿਸ਼ਨ ਲੈਣ ਗਏ ਹੋਣਗੇ ਪਹਿਲਾਂ ਤਾਂ, ਜਿਹੜੇ ਆਫੀਸਰ ਨੇ ਪਰਮਿਸ਼ਨ ਦਿੱਤੀ ਉਹ ਵੀ ਗਲਤ ਦਿੱਤੀ ਹੋਊਗੀ। ਮਤਲਬ ਦੇਖ ਦੇਖਿਆ ਨਹੀਂ ਜਾ ਰਿਹਾ ਪਲੇ ਹੋਏ ਖੰਨੇ ਦੇ ਵਿੱਚ
ਨਹੀਂ, ਦਰਖਤ ਇੱਕ ਨਹੀਂ ਵੱਢਿਆ, ਤੋੜ ਤੱਕ ਸਾਰੇ ਹੀ ਵੱਢੇ ਪਏ ਨੇ ਟੋਟਲੀ।
ਤੋੜ ਤੇ ਸਾਰੇ ਤੋੜ ਤੇ ਜੀ ਆਪਣੇ।
ਦੇਖੋ, ਹਾਂ
ਬਿਲਕੁਲ ਇਹ ਤੇ ਐਕਸ਼ਨ ਹੋਣਾ ਚਾਹੀਦਾ ਜੀ, ਐਕਸ਼ਨ ਹੋਣਾ ਚਾਹੀਦਾ। ਮਤਲਬ ਅਸੀਂ ਤਾਂ ਵ੍ਰਿਕਸ਼ ਲਗਾਉਂਦੇ ਆ, ਆ ਸਾਹਮਣੇ ਅੱਜ ਕੰਮ ਤੇ ਆਉਂਦਿਆਂ ਨੂੰ ਆਪਣੇ ਵੱਡੇ ਹੋਏ ਵ੍ਰਿਕਸ਼ ਸਾਨੂੰ ਦੇਖਣੇ ਪਏ ਨੇ।
ਹੂੰ
ਬਹੁਤ ਜ਼ਿਆਦਾ ਆਪਣੇ ਮਨ ਖਰਾਬ ਹੋਇਆ ਇਹ ਚੀਜ਼ ਨੂੰ ਦੇਖ ਕੇ। ਬਾਕੀ ਆਪਣੇ ਰਾਜੂ ਐਮਸੀ ਜੀ ਖੜੇ ਨੇ। ਰਾਜੂ ਜੀ, ਹਾਂਜੀ ਪ੍ਰਭੂ, ਆ ਦੇਖੋ, ਇਹ ਬਹੁਤ ਮਾੜੀ ਗੱਲ ਹੋਈ ਹੈ।
ਹਾਂਜੀ ਹਾਂਜੀ। ਉਹ ਇਦੋਂ ਮਾੜੀ ਗੱਲ ਕੀ, ਉਹ ਦੇਖ ਕੇ ਰੋਣਾ ਆਉਂਦਾ। ਇਹ ਇਹਨਾਂ ਨੂੰ ਦਰਖਤਾਂ ਨੂੰ ਕਿਤੇ ਦੁਬਾਰਾ ਪੱਟ ਕੇ ਲਗਾਇਆ ਜਾ ਸਕਦਾ, ਪਰ ਇਹਨਾਂ ਨੇ ਕੋਸ਼ਿਸ਼ ਨਹੀਂ ਕਰੀ।
ਬਸ ਗੱਲ ਇਹ ਹੈ ਜੀ, ਇਹਨਾਂ ਨੇ ਕੋਸ਼ਿਸ਼ ਨਹੀਂ ਕੀਤੀ, ਇਹ ਕਤਲੇਆਮ ਹੈ ਜੀ।
ਇਹਨਾਂ ਨੇ ਤਾਂ ਕਤ- ਇਹ ਤਾਂ ਕਤਲੇਆਮ ਆ, ਨੇਚਰ ਦੀ ਅਹ, ਕਤਲੇਆਮ ਕੀਤਾ ਜਾ ਰਿਹਾ, ਨ- ਉਲੰਘਣਾ ਕੀਤੀ ਜਾ ਰਹੀ ਆ, ਸਾਰੇ ਕਾਨੂੰਨਾਂ ਨੂੰ ਸਿੱਕੇ ਟੰਗ ਕੇ ਇਹ ਕੰਮ ਕਰਿਆ।
ਇਹ ਵ੍ਰਿਕਸ਼ ਪੂਰੇ ਜੜ ਤੋਂ ਕੰਪਲੀਟ ਨਿਕਲ ਕੇ ਕਿਤੇ ਨਾ ਕਿਤੇ ਹੋਰ ਇਹ ਲੱਗ ਸਕਦੇ ਸੀਗੇ। ਮਤਲਬ ਇਹ ਕੋਸ਼ਿਸ਼ ਨਹੀਂ ਕੀਤੀ ਗਈ।
ਪਰ ਅਸੀਂ ਅਸੀਂ ਬੂਟੇ ਲਾਉਂਦੇ ਆ, ਕਦੇ ਪੱਟਣ ਦਾ ਹਿੰਮਤ ਨਹੀਂ ਹੋਈ, ਨਾ ਕੁਦਰਤ ਨਾਲ ਖਿਲਵਾੜ ਕਰ ਸਕਦੇ ਆ, ਪਰ ਇਹਦਾ ਨਤੀਜਾ ਅਸੀਂ ਬਹੁਤ ਜਲਦੀ ਭੁਗਤ ਵੀ ਰਹੇ ਹਾਂ। ਚੁਰੰਜਾ ਪਚਵੰਜਾ ਡਿਗਰੀ ਟੈਂਪਰੇਚਰ ਆ ਗਿਆ, ਆਉਣ ਵਾਲੇ ਟਾਈਮ 'ਚ ਹੋਰ ਵੱਧ ਜੂ ਜੇ ਨਾ ਧਿਆਨ ਦਿੱਤਾ ਗਿਆ ਤਾਂ।
ਹੋਰ ਵਾਜੂਗਾ।
ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਵੀ ਇਹਨਾਂ ਦੇ ਜਿਹੜੀ ਬਣਦੀ ਕਾਰਵਾਈ, ਇਹਨਾਂ ਦੇ ਖਿਲਾਫ ਵੱਧ ਤੋਂ ਵੱਧ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਬਿਲਕੁਲ ਜੀ, ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ, ਬਿਲਕੁਲ।
ਦੇਖੋ, ਅ, ਇੱਕ ਪਾਸੇ ਗਲੋਬਲ ਵਾਰਮਿੰਗ ਵਾਰਨਿੰਗ ਚੱਲ ਰਹੀ ਹੈ, ਲਗਾਤਾਰ ਲੱਖਾਂ ਅ, ਬੂਟੇ ਲਾਈ ਜਾ ਰਹੇ ਨੇ ਸਰਕਾਰ ਵੱਲੋਂ ਔਰ ਤੁਸੀਂ ਦੇਖ ਰਹੇ ਹੋ ਵੀ ਪਲੇ ਪਲਾਏ ਬੂਟੇ ਵੱਢੇ ਜਾ ਰਹੇ ਨੇ। ਇਹ ਇਹ ਤੋਂ, ਅ, ਤੁਸੀਂ ਇੱਥੇ ਕਾਉਂਸਲਰ ਹੋ, ਕੀ ਕਹਿਣਾ ਇਸ ਸੰਬੰਧੀ?
ਬਿਲਕੁਲ ਜੀ, ਤੁਸੀਂ ਸਮੇਂ-ਸਮੇਂ ਤੇ ਪ- ਜਿਹੜੀ ਆਵਾਜ਼ ਹੈ ਸਰਕਾਰ ਤੱਕ ਜਾਂ ਜਿਹੜਾ ਪਹੁੰਚਾਉਂਦੇ ਹੋ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਨੂੰ ਤਾਂ ਮੈਂ ਇਸ ਵਾਰਡ ਦਾ ਕੌਂਸਲਰ ਹਾਂ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਆ ਤੁਹਾਡੇ ਦੱਸਣ ਨਾਲ ਪਤਾ ਲੱਗਿਆ ਵੀ ਦਰਖਤ ਵੱਢੇ ਗਏ ਨੇ, ਤੇ ਬੜੀ ਮੰਦਭਾਗੀ ਹੈ ਇਹ। ਇਹ ਤਾਂ ਗਲੋਬਲ ਵਾਰਮਿੰਗ ਦਾ ਖਤਰਾ, ਤਾਂ ਟੈਂਪਰੇਚਰ ਪਚਵੰਜਾ ਦੇ ਨੇੜੇ ਤੇੜੇ ਪਹੁੰਚਿਆ ਹੋਇਆ। ਦੇਖੋ ਤੁਸੀਂ, ਪਹਿਲਾਂ ਹੀ ਦਰਖਤਾਂ ਦੀ ਬਹੁਤ ਘਾਟ ਆ, ਅਸੀਂ ਤਾਂ ਦਰਖਤ ਲਾ ਰਹੇ ਹਾਂ, ਇਹ ਪਲੇ ਪਲੇ ਦਰਖਤ ਵੱਢਦੇ, ਪਤਾ ਨਹੀਂ ਕੀ ਪਰਮਿਸ਼ਨ ਕਿਤੋਂ ਲਈ ਆ ਕਿਤੋਂ ਨਹੀਂ। ਤਾਂ ਤੁਹਾਡੇ ਦੱਸਣ ਨਾਲ ਮੈਨੂੰ ਪਤਾ ਲੱਗਿਆ। ਮੈਂ ਤਾਂ ਕਹਿੰਦਾ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਬੰਦਿਆਂ ਨੇ ਇਹ ਦਰਖਤ ਵੱਢੇ ਨੇ ਬਿਨਾਂ ਪਰਮਿਸ਼ਨ ਤੋਂ। ਆ ਇਹਨਾਂ ਦਾ ਠੇਕੇਦਾਰ ਲੱਗਿਆ ਹੋਇਆ, ਤੁਸੀਂ ਸੁਣਿਆ ਹੋਊਗਾ ਪਹਿਲਾਂ ਕਹਿੰਦਾ ਅਗਲੇ ਨੇ ਮਕਾਨ ਤਾਂ ਪਾਉਣਾ ਹੀ ਆ ਜੀ।
ਉਹਨੇ ਤਾਂ ਕੀ ਕਾਰਵਾਈ ਕਰਵਾ ਰਹੇ ਹੋ ਤੁਸੀਂ?
ਕਾਰਵਾਈ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ।